ਸਤਿ ਸ਼੍ਰੀ ਅਕਾਲ ਦੋਸਤੋ, ਮਿਲਾਵਟ ਦੇ ਦੌਰ ਦੇ ਵਿੱਚ ਤੁਸੀਂ ਪਿਓਰ ਚੀਜ਼ ਦੀ ਕਾਮਨਾ ਘੱਟ ਹੀ ਕਰ ਸਕਦੇ ਹੋ। ਬਹੁਤ ਬ੍ਰਾਂਡ ਨਵੇਂ ਨਵੇਂ ਦੇਖਦੇ ਹੋ, ਪਰ ਸਰੋਂ ਦਾ ਤੇਲ ਇੱਕ ਅਰਸੇ ਤੋਂ ਆਪਣੇ ਆਪ ਦੇ ਵਿੱਚ ਬ੍ਰਾਂਡ ਹੈ। ਕੀ ਉਹ ਸ਼ੁੱਧ ਹੈ? ਸ਼ੁੱਧ ਤੇਲ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਇਹ ਸਰੋਂ ਦੀ ਘਾਣੀ ਹੈ, ਦੇਖੋ, ਪਿੰਡ ਵਾਲੇ ਤਾਂ ਆਮ ਜਾਣਦੇ ਹੀ ਹੈ। ਇਹ ਸਰੋਂ ਦੀ ਘਾਣੀ ਹੈ, ਇਹ ਕੋਹਲੂ ਸਟਾਰਟ ਹੋ ਗਿਆ। ਆਹ ਅਸਲੀ ਬ੍ਰਾਂਡ ਹੈ ਮੇਰੇ ਹਿਸਾਬ ਦੇ ਨਾਲ। ਦੇਖੋ, ਅਸਲ 'ਚ ਘਾਣੀ ਨਿਕਲਦੀ ਕਿਵੇਂ ਹੈ, ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਸਭ ਤੋਂ ਪਹਿਲਾਂ ਤਾਂ ਇਹ ਥੱਲੇ ਸਰੋਂ ਲਿਆਂਦੀ ਹੈ, ਉਸ ਤੋਂ ਬਾਅਦ ਇਹ ਦੇਖੋ ਘਾਣੀ ਸ਼ੁਰੂ ਹੋ ਗਈ, ਸਰੋਂ ਉੱਪਰ ਪਾਤੀ, ਉਹ ਵੀ ਦਿਖਾਊਂਗਾ ਤੁਹਾਨੂੰ। ਇਹ ਸਰੋਂ ਦੀ ਖਲ ਜਿਹੜੀ ਆ ਉਹ ਬਾਹਰ ਨਿਕਲਦੀ ਹੈ। ਆਹ ਅਸਲੀ ਬ੍ਰਾਂਡ ਹੈ। ਦੇਖੋ, ਉੱਪਰ ਦਿਖਾਉਣਾ ਤੁਹਾਨੂੰ। ਭਾਈ, ਪਿਓਰ ਹੈਗਾ ਇਹ?
ਹਾਂ ਜੀ, ਫਿਰ ਪਿਓਰ ਹੈ ਜੀ।
ਬਿਲਕੁਲ।
ਹਾਂ ਜੀ, ਹਾਂ।
ਭਾਈ, ਕੋਈ ਮਿਲਾਵਟ ਕਿਸੇ ਤਰ੍ਹਾਂ ਦੀ ਹੁੰਦੀ?
ਨਹੀਂ, ਨਹੀਂ, ਕੋਈ ਮਿਲਾਵਟ ਨਹੀਂ।
ਸਿੱਧੀ ਘਾਣੀ ਆਉਂਦੀ ਹੈ।
ਹਾਂ ਜੀ।
ਭਾਈ, ਬੋਤਲ ਨਵੀਂ ਲਾ ਦਿਓ। ਇਹ ਸਰੋਂ ਦਾ ਬ੍ਰਾਂਡ ਹੈ ਅਸਲ ਦੇ ਵਿੱਚ। ਦੇਖੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ। ਕੋਹਲੂ ਹੈ, ਘਾਣੀ ਨਿਕਲ ਰਹੀ ਹੈ। 50 ਕਿਲੋ ਦੀ ਘਾਣੀ ਚੋਂ ਇੰਨਾ ਕੁ ਤੇਲ ਨਿਕਲਿਆ, ਦੇਖੋ। ਇੱਕ ਘਾਣੀ ਹੋਰ ਲਾਤੀ।